ਫਿਕਸ ਰੇਟ ਸ਼ੋਪ ਧੂਰੀ ਵਧੀਆ ਕੁਆਲਿਟੀ ਦੇ ਬੂਟ ਲੈ ਕੇ ਆਏ ਹਨ ਸਸਤੇ ਦਾਮਾਂ ਵਿੱਚ ਤੁਹਾਡੇ ਵਾਸਤੇ। ਆਓ ਇੱਕ ਵਾਰ ਜ਼ਰੂਰ ਵਿਜ਼ਿਟ।
ਹਾਂਜੀ ਫਿਰ ਅੱਜ ਆਪਾਂ ਪਹੁੰਚੇ ਹਾਂ ਤੁਹਾਨੂੰ ਲੈ ਕੇ ਫਿਕਸ ਰੇਟ ਸ਼ੋਪ ਤੇ, ਜਿੱਥੇ ਕਿ ਤੁਹਾਨੂੰ ਵਧੀਆ ਸ਼ੂਜ਼ ਵਧੀਆ ਕੁਆਲਿਟੀ ਦੇ ਸਕੀਮਾਂ ਦੇ ਨਾਲ ਮਿਲਣਗੇ। ਤਾਂ ਅੱਜ ਜਾਣਦੇ ਹਾਂ ਕਿੱਦਾਂ ਦੇ ਬੂਟ ਸਸਤੇ ਰੇਟ ਤੇ ਵਧੀਆ ਕੁਆਲਿਟੀ ਤੇ ਕਿਵੇਂ ਮਿਲਣਗੇ। ਦੱਸੋ ਭਾਜੀ।
ਹਾਂਜੀ, ਆਪਾਂ ਫਿਕਸ ਰੇਟ ਸ਼ਾਪ ਧੂਰੀ ਤੋਂ ਜੀ ਆਪਾਂ ਅੱਜ ਤੁਹਾਡੇ ਲਈ ਲੈ ਕੇ ਆਏ ਆ ਆਫਰ। ਆਹ ਚੈੱਕ ਕਰੋ ਜੀ, ਜਿਹੜੇ ਆਪਣੇ ਆਰਟੀਕਲ ਸਾਰੇ ਲੱਗੇ ਹੋਏ ਨੇ ਜੀ, 400 ਰੁਪਏ ਦਾ ਇੱਕ ਹੈ ਜੀ, 1000 ਦੇ ਤਿੰਨ। ਤੁਸੀਂ
400 ਰੁਪਏ ਦਾ ਇੱਕ, 1000 ਰੁਪਏ ਦੇ ਤਿੰਨ, ਲਾਤਾ ਮੇਲਾ ਤੁਹਾਡੇ ਵਾਸਤੇ।
ਆਈਟਮਾਂ ਚੈੱਕ ਕਰੋ ਜੀ, ਸਾਰੀਆਂ ਡਬਲ ਸੋਲ ਦੀਆਂ ਆਈਟਮਾਂ ਨੇ ਸਿਰਫ।
ਆਹ ਇਹ
ਹਾਂ ਜੀ ਹਾਂ, ਸਿਰਫ 400 ਰੁਪਏ ਦਾ ਇੱਕ, 1000 ਦੇ ਤਿੰਨ ਜੀ।
ਉਹ ਬਾਈ ਜੀ ਐਵੇਂ ਨਾ ਕਰੋ, ਛਿੱਤਰ ਖਾ ਲਿਓ।
ਨਹੀਂ ਨਹੀਂ, ਆਪਾਂ
ਉਹ 3-3 4-4 ਹਜ਼ਾਰ ਰੁਪਏ ਦੇ ਇਹ ਮਿਲਦੇ ਨੇ,
1000 ਦੇ ਤਿੰਨ ਦਵਾਂਗੇ ਜੀ, ਇੱਕ ਤਿੰਨ ਜੋੜੇ, ਇੱਕ ਪੱਕਾ ਜੀ ਪੱਕਾ।
1000 ਦੇ ਤਿੰਨ ਪੱਕਾ। ਲੋ ਜੀ ਫਿਰ 1000 ਰੁਪਏ ਦੇ ਤਿੰਨ। ਚਾਰ ਦੇਖੋ ਡਬਲ ਸੋਲ ਬੂਟ ਐਨ ਪੂਰਾ ਵਾਟਰਪ੍ਰੂਫ ਹੀ ਹੈ, ਨਾਲੇ ਪਾਣੀ 'ਚ ਵੜ ਜਾਓ ਤਾਂ ਇਹਦਾ ਪਤਾ ਹੀ ਲੱਗਦਾ।
400। ਆ ਸਾਰੇ ਆਰਟੀਕਲ ਮਿਲ ਜੂਗੇ ਜੀ, ਇਹਨਾਂ ਦੇ ਵਿੱਚ ਕਲਰ ਵਗੈਰਾ 4 4 5 5 ਕਲਰ ਨੇ ਜੀ ਹਰ ਇੱਕ ਆਰਟੀਕਲ ਦੇ ਵਿੱਚ ਜੀ। ਚੈੱਕ ਕਰੋ, ਆ ਜਿਹੜੇ ਆ ਸਾਰੇ ਲੱਗੇ ਹੋਏ ਨੇ, ਆ ਸਾਰੀ ਆਫਰ ਵਾਲੀ ਨੇ ਜੀ।
ਅੱਛਾ, ਸਾਰੇ ਦੇਖੋ, ਕਲਰ ਦੇਖੋ, ਬੂਟ ਦੇਖੋ, ਡਿਜ਼ਾਈਨ ਦੇਖੋ, ਕਿੰਨਾ ਵਧੀਆ, ਕਿੰਨਾ ਖੂਬਸੂਰਤ। ਜਿਵੇਂ ਹੁਣ ਹੋਲੀ ਆ ਰਹੀ ਆ, ਹੋਲੀ ਦੇ ਤਰਜ਼ ਤੇ ਹੀ ਇਹ ਡਿਜ਼ਾਈਨ ਬਣੇ ਨੇ, ਉਵੇਂ ਹੀ ਕਲਰ ਨੇ ਸਾਰੇ, ਕਲਰਫੁੱਲ ਹੈ, ਪਾਰਟੀ ਵੇਅਰ। ਇਸ ਤੋਂ ਇਲਾਵਾ ਹੋਰ ਆਫਰ ਦੱਸੋ।
ਸਾਰੇ ਬਾਈ
ਆਹ 500 ਰੁਪਏ ਚ,
ਆ ਜਿਹੜੇ ਇੱਧਰ ਲੱਗੇ ਹੋਏ ਨੇ, ਆ ਸਾਰੇ ਚੱਕ ਲਓ ਜੀ, 500 ਰੁਪਏ ਸਿਰਫ, ਸਾਰੇ 500 ਰੁਪਏ, ਜਿਹੜਾ ਮਰਜ਼ੀ ਲੈ ਲਓ ਜੀ, ਚਾਹੇ ਨਾਈਕ ਦਾ ਲੈ ਲਓ, ਚਾਹੇ ਜਿਹੜਾ ਮਰਜ਼ੀ ਆਰਟੀਕਲ ਲੈ ਲਓ ਜੀ,
500 ਰੁਪਏ ਸਾਰੀ, ਜਿਹੜਾ ਮਰਜ਼ੀ। ਠੀਕ ਆ, ਜਿਹੜਾ ਮਰਜ਼ੀ ਆਰਟੀਕਲ ਚੱਕੋ 500 ਰੁਪਏ ਦਾ।
ਸਿਰਫ 500 ਰੁਪਏ ਜੀ।
ਠੀਕ ਆ, ਤੁਹਾਡੇ ਲਈ ਲਾਤਾ ਜੀ ਹੁਣ ਇਹ ਹੋਲੀ ਧਮਾਕਾ। ਇਸ ਤੋਂ ਇਲਾਵਾ ਆਹ ਜੀ
ਹੋਲੀ ਧਮਾਕਾ ਜੀ। ਆਹ ਵੈਲੀਆਂ ਵਗੈਰਾ ਵੀ ਸਿਰਫ 500 ਰੁਪਏ ਨੇ ਜੀ।
500 ਰੁਪਏ ਚ ਜਿਹੜਾ ਮਰਜ਼ੀ, ਜਿਹੜਾ ਮਰਜ਼ੀ ਰੰਗ ਲੈ ਜਾਓ ਫਿਰ ਤੁਸੀਂ 800 ਰੁਪਏ ਦੇ ਵਿੱਚ।
ਹਾਂ ਜੀ, ਜਿਹੜਾ ਮਰਜ਼ੀ ਲੈ ਲਓ ਜੀ।
ਦੇਖੋ ਕੁਆਲਿਟੀ, ਬੂਟ ਦੇਖੋ, ਪੂਰਾ ਸ਼ਾਨਦਾਰ, ਪੂਰਾ ਗਜ਼ਬ ਦਾ ਪੀਸ, ਨਾਲ ਮਿੰਨੀ ਮਿੰਨੀ ਡਿਜ਼ਾਈਨਿੰਗ ਵੀ ਆ ਜੀ, ਜਿਹੜੇ ਤੁਹਾਡੇ ਪੈਰਾਂ ਤੇ ਤੁਹਾਡੇ ਕੱਪੜਿਆਂ ਨੂੰ ਚਾਰ ਚੰਨ ਲਾ ਦੇਗੀ। ਇਸ ਤੋਂ ਇਲਾਵਾ ਅੱਗੇ ਦੱਸੋ।
ਆ ਉਹ ਤੋਂ ਬਾਅਦ ਆ ਚੁੱਕੇ ਨੇ ਜੀ ਇੰਪੋਰਟਡ ਆਈਟਮ, ਜਿਹੜੀਆਂ ਵੀਅਤਨਾਮ ਬਾਹਰਲੀਆਂ ਕਹਿ ਦਿੰਦੇ ਆ, ਓਨਲੀ 800 ਰੁਪਏ ਜੀ, ਸਿਰਫ 800 ਰੁਪਏ ਜੀ।
ਇੰਪੋਰਟਡ ਜਿਹਨੂੰ ਆਪਾਂ ਬਾਹਰ ਨਹੀਂ ਕਹਿ ਦਿੰਦੇ ਨੇ। ਠੀਕ ਆ, 800 ਰੁਪਏ ਚ। ਲੋ ਜੀ ਫਿਰ ਇੰਪੋਰਟਡ ਆਈਟਮਾਂ ਦਾ ਵੀ ਲਵੋ ਆਨੰਦ 800 ਰੁਪਏ ਦੇ ਵਿੱਚ।
ਚਾਹੇ ਸਪੋਰਟਸ ਲੈ ਲਓ ਜੀ, ਚਾਹੇ ਸਨੀਕਰ ਲੈ ਲਓ।
ਦੇਖੋ ਚਾਹੇ ਸਪੋਰਟਸ ਲੈ ਜਾਓ, ਚਾਹੇ ਜ਼ਿੱਪਰ, ਕੁਛ ਵੀ ਲੈ ਲਓ, ਹਰ ਚੀਜ਼ ਤੁਹਾਡੇ ਲਈ 800 ਰੁਪਏ ਦੇ ਵਿੱਚ। ਏ ਕਲਾਸ ਕੁਆਲਿਟੀ, ਵਧੀਆ ਡਿਜ਼ਾਈਨਿੰਗ, ਵਧੀਆ ਕਲਰ, ਤੁਹਾਡੇ ਹਰ ਕੱਪੜੇ, pant, coat, shirt, jean pant, formal pant, ਹਰ ਇੱਕ ਨਾਲ ਇਹ ਮੈਚ ਕਰੂ ਤੇ ਬੱਚੂ ਜਚੂਗੀ।
ਆਹ ਇਹ ਯੂਨੀਸਟਾਰ ਕੰਪਨੀ ਦੇ ਆ ਗਏ ਜੀ। ਬਾਕੀ ਆਪਣੇ ਕੋਲ ਇਹ ਸਿਰਫ 1000 ਰੁਪਏ ਦੀ ਰੇਂਜ ਦੇ ਵਿੱਚ ਨੇ, ਚਾਹੇ ਇਹ 2200 ਰੁਪਏ MRP ਵਾਲੇ ਨੇ, ਚਾਹੇ 4000 ਰੁਪਏ MRP ਵਾਲੇ ਨੇ, ਇਹ 1000 ਰੁਪਏ ਫਲੈਟ 1000 ਰੁਪਏ ਦੇ ਵਿੱਚ ਨੇ, ਮਰਜ਼ੀ ਹੋਵੇ ਜੀ।
ਜਿਹੜਾ ਮਰਜ਼ੀ ਹੋਵੇ 1000 ਰੁਪਏ ਦੇ ਵਿੱਚ, MRP ਜਿੰਨੀ ਮਰਜ਼ੀ ਹੋਵੇ। ਦੇਖੋ ਕਿੰਨਾ ਵਧੀਆ ਸ਼ਾਨਦਾਰ ਐਨ ਵਧੀਆ ਯੂਨੀਸਟਾਰ ਕੰਪਨੀ ਦਾ, ਦੇਖੋ ਵਧੀਆ ਮਾਲ।
ਯੂਨੀਸਟਾਰ ਕੰਪਨੀ ਦੇ ਨੇ। ਇਹਦੇ ਵਿੱਚ ਸਾਰੇ ਟਿਊਬ ਸੋਲ ਆਰਟੀਕਲ ਮਿਲ ਜਾਣਗੇ ਜੀ।
ਹਾਈ ਨੈਕ ਦੇ ਵਿੱਚ ਕਹੋ, ਹਾਈ ਨੈਕ ਦੇ ਵਿੱਚ ਮਿਲ ਜਾਣਗੇ ਜੀ।
ਚਾਹੇ ਜਿਹੜਾ ਮਰਜ਼ੀ ਲੈ ਲਓ, ਹਾਈ ਨੈਕ ਲੈ ਲਓ, ਚਾਹੇ ਸਿੰਪਲ ਲੈ ਲਓ। ਤੇ ਤੁਸੀਂ ਹੁਣ ਇੱਕ ਗੱਲ ਯਾਦ ਰੱਖਣੀ ਆ, ਬਾਈ ਨੇ ਤਾਂ ਲਾਤੀ ਤੁਹਾਡੇ ਵਾਸਤੇ ਆਫਰ। ਹੁਣ ਫਿਕਸ ਰੇਟ ਸ਼ਾਪ ਤੇ ਤੁਸੀਂ ਪਹੁੰਚਣਾ ਲੋਹਾ ਬਾਜ਼ਾਰ ਸਾਹਮਣੇ PNB ਬੈਂਕ ਧੂਰੀ ਵਿਖੇ ਤੇ ਆਫਰਾਂ ਦਾ ਲਵੋ ਆਨੰਦ। ਹੋਲੀ ਮੌਕੇ ਤੁਹਾਡੇ ਲਈ ਕਰਤਾ ਧਮਾਕਾ।